ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ Fazilka ਚੌਵੀ ਨਾਲ। ਮੰਡੀ ਲਾਧੂਕਾ ਅੱਜ ਟੈਲੀਕਾਮ ਯੂਨੀਅਨ ਕਮੇਟੀ ਗਠਿਤ ਕੀਤੀ ਗਈ, ਜਿਸ ਵਿੱਚ ਮੁੱਖ ਮੰਤਵ ਜੋ ਟੈਲੀਕਾਮ ਸ਼ੋਪ ਦੁਕਾਨਾਂ ਵਾਲਿਆਂ ਨੂੰ ਮੁਸ਼ਕਲਾਂ ਆ ਰਹੀਆਂ ਹਨ, ਮੁਸ਼ਕਲਾਂ ਵਿਚਾਰੀਆਂ ਗਈਆਂ। ਜੋ ਵੀ ਚੋਰੀ ਵਗੈਰਾ ਹੁੰਦੀ ਹੈ, ਉਸ ਨੂੰ ਠੱਲ੍ਹ ਪਾਈ ਜਾ ਸਕੇ ਔਰ ਇਕੱਠੇ ਹੋ ਕੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾ ਸਕੇ। ਔਰ ਜਿੰਨੇ ਵੀ ਯੂਨੀਅਨ ਵੱਲੋਂ ਮੀਟਿੰਗ ਵਿੱਚ ਇਹ ਵਿਚਾਰਿਆ ਗਿਆ ਕਿ ਜੋ ਕੁਝ ਵੀ ਐਕਸੈਸਰੀ ਦਾ ਸਮਾਨ ਉਹਨਾਂ ਨੂੰ ਫਿਕਸ ਰੇਟ ਤੇ ਵੇਚਿਆ ਜਾਵੇ। ਇਸ ਯੂਨੀਅਨ ਦੇ ਪ੍ਰਧਾਨ ਸਚਿਨ ਨਾਰੰਗ, ਵਾਈਸ ਪ੍ਰਧਾਨ ਅੰਕੁਸ਼ ਕੁਮਾਰ, ਕੈਸ਼ੀਅਰ ਰਮਨ ਗਾਬਾ। ਟੈਲੀਕਾਮ ਯੂਨੀਅਨ ਵਿੱਚ ਪੰਜ ਮੈਂਬਰੀ ਕਮੇਟੀ ਬਣਾਈ ਗਈ। ਉਸ ਤੋਂ ਬਾਅਦ ਜਿੰਨੇ ਵੀ ਮੈਂਬਰ ਸਨ, ਮੈਂਬਰ ਦੇ ਤੌਰ ਤੇ ਸ਼ਾਮਲ ਕੀਤਾ ਗਿਆ। ਆਓ ਗੱਲ ਕਰਾਉਂਦੇ ਹਾਂ ਪ੍ਰਧਾਨ ਸੈਕਟਰੀ ਨਾਲ ਟੈਲੀਕਾਮ ਯੂਨੀਅਨ ਦੇ।
ਕਿਉਂ ਬਣਾਈ ਗਈ ਹੈ?
ਵੀਰ ਜੀ, ਇਹ ਯੂਨੀਅਨ ਮੰਡੀ ਲਾਧੂਕਾ ਮੋਬਾਈਲ ਦੁਕਾਨਾਂ ਨੇ ਬਣਾਈ ਜਿਆਦਾ ਯੂਨੀਅਨ ਨਵੀਂ।
ਜੀ।
ਅੱਗੇ ਚਾਰ ਪੰਜ ਸਾਲ ਹੋ ਗਏ, ਕੋਈ ਯੂਨੀਅਨ ਨਹੀਂ ਹੈਗੀ ਸੀ। ਹੁਣ ਸਾਰੇ ਦੁਕਾਨਦਾਰ ਸਹਿਮਤੀ ਨਾਲ ਯੂਨੀਅਨ ਬਣਾਈ ਗਈ ਹੈ। ਸਚਿਨ ਨੂੰ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਜੀ।
ਜੀ।
ਵਾਈਸ ਪ੍ਰਧਾਨ ਏਕੇ ਤੇ ਚੇਅਰਮੈਨ ਸਾਡੇ ਪੁਰਸ਼ੋਤਮ ਜੀ, ਕੈਸ਼ੀਅਰ ਰਮਨ ਗਾਬਾ ਜੀ ਨੇ। ਕੋਈ ਵੀ ਕਿਸੇ ਦੁਕਾਨਦਾਰ ਨਾਲ ਕੋਈ ਵੀ ਗੱਲ ਉਨੀ ਇੱਕੀ ਹੁੰਦੀ ਤਾਂ ਸਾਡੇ ਯੂਨੀਅਨ ਦੇ ਪ੍ਰਧਾਨ ਜੀ ਨਾਲ ਖੜੇ ਨੇ, ਪੂਰੀ ਯੂਨੀਅਨ ਨਾਲ ਖੜੂਗੀ ਉਹਨਾਂ ਦੇ। ਲਾਸਟ ਸੰਡੇ ਦੁਕਾਨ ਬੰਦ ਰਿਹਾ ਕਰੂਗੀ ਜੀ।
ਜੀ।
ਕਿਸੇ ਨਾਲ ਵੀ ਕੁਝ ਰੇਟ ਫਾਈਨਲ ਕੀਤੇ ਗਏ ਨੇ। ਕੋਈ ਵੀ ਕਿਸੇ ਨਾਲ ਕੋਈ ਚੋਰੀ ਠੱਗੀ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ, ਸਾਰੀ ਯੂਨੀਅਨ ਇੱਕ ਦੂਸਰੇ ਨਾਲ ਸਾਥ ਖੜੀ ਹੈ।
ਅਹ ਹੋਰ ਕੀ ਏਜੰਡੇ ਉਚਾਰੇ ਗਏ ਅੱਜ ਮੀਟਿੰਗ ਦੇ ਇਸ ਤੋਂ ਇਲਾਵਾ?
ਮੇਨ ਜੀ ਸਭ ਕਹਿ ਰਹੇ ਸੀ ਕਿ ਲਾਸਟ ਸੰਡੇ ਮੇਨ ਬੰਦ ਕਰਨਾ ਹੈ, ਗਰਮੀ ਦੇ ਦਿਨ ਨੇ। ਕੁਝ ਰੇਟ ਫਾਈਨਲ ਸੀ, ਆਪਸ 'ਚ ਡਿਸਕਸ ਕਰਦੇ ਸੀ ਦੁਕਾਨਦਾਰ, ਕੋਈ ਕਹਿੰਦਾ ਘੱਟ ਲਗਾ ਰਿਹਾ, ਕੋਈ ਵੱਧ ਲਗਾ ਰਿਹਾ। ਕੁਝ ਉਸ ਵਾਸਤੇ ਕੁਝ ਲੋਕਾਂ ਜਿਵੇਂ ਮੋਬਾਈਲ ਦਾ ਕੰਮ ਹੈ ਜੀ, ਹਰੇਕ ਨਾਲ ਕਿਸੇ ਨਾਲ ਕੋਈ ਵੱਧ ਘੱਟ ਗੱਲਬਾਤ ਹੋ ਜਾਂਦੀ ਹੈ, ਉਹਦੇ ਵਾਸਤੇ ਹਰੇਕ ਨਾਲ ਸਾਰਿਆਂ ਨਾਲ ਵਿਚਾਰ ਕਰਕੇ ਉਹਦਾ ਸੁਲਝਾ ਕਰਨ ਵਾਸਤੇ।
ਟੈਲੀਕਾਮ ਸਾਰੇ ਹੀ ਇਕੱਠੇ ਹੋਏ ਨੇ, ਮੀਟਿੰਗ ਕਰਕੇ ਯੂਨੀਅਨ ਬਣਾਈ ਗਈ ਹੈ, ਤਾਂ ਬੜੀ ਖੁਸ਼ੀ ਦੀ ਗੱਲ ਹੈ। ਬੜੇ ਟਾਈਮ ਬਾਅਦ ਸਾਡੇ ਇੱਥੇ ਮੀਟਿੰਗ ਹੋਈ ਹੈ। ਲੋੜ ਸੀ ਸਾਨੂੰ ਮੀਟਿੰਗ ਦੀ। ਸਾਡਾ ਕੋਈ ਰੌਲਾ ਪੈ ਜਾਂਦਾ, ਸਾਡੀ ਕੋਈ ਚੋਰੀ ਹੋ ਜਾਂਦੀ ਹੈ, ਸਾਡਾ ਕੋਈ ਪੁਲਿਸ ਥਾਣੇ 'ਤੇ ਕੰਮ ਹੁੰਦਾ ਹੈ, ਤਾਂ ਸਾਡੀ ਕੋਈ ਬਾਂਹ ਹੀ ਨਹੀਂ ਫੜਦਾ, ਸਾਡੀ ਗੱਲ ਸੁਣਦਾ ਹੀ ਕੋਈ ਨਹੀਂ। ਜਿਹੜੇ ਜਿਹੜੇ ਭਰਾ ਦੀ ਚੋਰੀ ਹੁੰਦੀ, ਜਿਹੜੇ ਭਰਾ ਨਾਲ ਵਾਧਾ ਹੁੰਦਾ, ਉਹ ਬਸ ਆਪ ਘਰੇ ਹੀ ਇਕੱਲਾ ਬੈਠ ਜਾਂਦਾ ਹੈ। ਤਾਂ ਬਹੁਤ ਵਧੀਆ ਗੱਲ ਹੈ, ਸਾਰੇ ਵੀਰ ਵਧਾਈ ਦੇ ਪਾਤਰ ਨੇ। ਮੀਟਿੰਗ ਹੋਈ ਹੈ, ਯੂਨੀਅਨ ਬਣ ਚੁੱਕੀ ਹੈ, ਸਾਰੇ ਵੀਰਾਂ ਨੂੰ ਵਧਾਈ ਹੈ। ਤਾਂ ਅਸੀਂ ਅੱਗੇ ਤੋਂ ਰਲ ਮਿਲ ਕੇ ਸਾਰੇ ਕੰਮ ਕਰਾਂਗੇ ਜੀ।